ਪੰਜਾਬ ਵਿੱਚ ਦਿਨੋ ਦਿਨ ਲੁੱਟ ਖੋਹਾਂ ਦੀ ਘਟਨਾਵਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਨਸ਼ੇੜੀ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਕਿਸ ਹੱਦ ਤੱਕ ਜਾ ਸਕਦੇ ਨੇ, ਇਸ ਵਾਰਦਾਤ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਬੀਤੀ ਰਾਤ ਨਾਭਾ ਵਿਖੇ ਚਾਰ ਲੁਟੇਰਿਆਂ ਵੱਲੋਂ ਵੱਖ-ਵੱਖ ਦੋ ਸਾਈਕਲ ਸਵਾਰ ਵਿਅਕਤੀਆਂ ਦੇ ਮੋਬਾਈਲ ਖੋਹ ਕੇ ਉਹਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ ਹੈ, ਜਿਸ ਵਿੱਚ ਪੀੜਤ ਮਨਸਾ ਰਾਮ ਤੇ ਮੋਬਾਈਲ ਖੋਹ ਕੇ ਉਸ ਦੀਆਂ ਦੋਵੇਂ ਲੱਤਾਂ ਤੇ ਇੱਕ ਬਾਂਹ ਤੋੜ ਦਿੱਤੀ ਹੈ। ਦੂਜੇ ਵਿਅਕਤੀ ਮਨਵਿੰਦਰ ਸਿੰਘ ਦੀਆਂ ਅੱਖਾਂ ਵਿੱਚ ਜ਼ਹਿਰੀਲੀ ਸਪਰੇਅ ਪਾ ਕੇ ਉਸ ਦੇ ਸਿਰ ਤੇ ਜਾਨਲੇਵਾ ਹਮਲਾ ਕਰਨ ਉਪਰੰਤ ਮੋਬਾਈਲ ਖੋਹ ਕੇ ਰਫੂ ਚੱਕਰ ਹੋ ਗਏ ਨੇ। ਇਹ ਦੋਵੇਂ ਪੀੜਤ ਨਾਭਾ ਦੇ ਸਰਕਾਰੀ ਹਸਪਤਾਲ 'ਚ ਜੇਰੇ ਇਲਾਜ ਨੇ। ਪੁਲਿਸ ਵੱਲੋਂ ਇਹਨਾਂ ਲੁਟੇਰਿਆਂ ਨੂੰ ਫੜਨ ਦਾ ਦਾਅਵਾ ਕਰ ਰਹੀ ਹੈ।
दस बजे रोटी लाने गए थे कुलदीप ढाबे जी, रोटी लेके साइकिल से सर चोर मिले हमको, पकड़ लिए, बहुत मारे।
कितने बंदे थे वो?
चार बंदे थे।
अ, कैसे वार किया, क्या हथियार थे उनके पास?
उन, उनके पास सर डांग थी गई, माका सीगा। हाँ।
किस पर थे वो?
मोटरसाइकिल पर।
कितने मोटरसाइकिल थे?
दो मोटरसाइकिल
क्या
कितने बंदे थे?
चार बंदे।
क्या कहा आपको उन्होंने?
तो हमारे आगे पीछे लगा दिया सर मोटरसाइकिल। मैं रुक गया, कहने बस मेरे को पकड़ के गिरा दिया।
आप कहाँ से आ रहे थे?
हाँ जी।
कहाँ से आ रहे थे?
कुलदीप ढाबे से। हम्म।
और खाना लेकर?
हाँ जी हाँ। तो हमको पकड़ लेकर क्या, हमको कुछ नहीं, हमको गिरा के मारने लगी, जेब में मोबाइल वोबाइल लेके चला गए।
हम्म, हम्म। अ- आपको तो काफी पीटा वहाँ पर?
हाँ हाँ सर, बेटा।
अ, कहाँ कहाँ पर चोट, कहाँ कहाँ चोट है?
हमारे हाथ में पैर दोनों तोड़ दिए।
ਮੂੰਹ ਲਪੇਟੇ ਹੋਏ ਸੀ ਉਹਨਾਂ ਨੇ?
हाँ, वो बांधे हुए थे। दो बांधे हुए, दो नहीं बांधे हुए थे। दो स्प्लेंडर थे, चार बंदे थे।
अब क्या मांग करते हो आप?
सर उनको पकड़ा जाए और क्या है।
ਮੈਂ ਪਟਿਆਲਾ ਗੇਟ ਜਾ ਰਿਹਾ ਸੀ ਜੀ, ਪੀ ਪੀ ਐਸ ਸਕੂਲ ਕੋਲੇ ਜਿਹੜਾ ਕਮੇਟੀ ਤੋਂ ਪਹਿਲਾਂ ਗੇਟ ਆਉਂਦਾ, ਉੱਥੇ ਬਸ ਚਾਰ ਮੁੰਡੇ ਸੀਗੇ। ਉਹਨਾਂ ਨੇ ਮੈਨੂੰ ਪਹਿਲਾਂ ਸਪਰੇਅ ਸੁੰਘਾਈ, ਸਪਰੇਅ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਦੀ ਨਾਲ ਰਾਡ ਮਾਰੀ ਸਿਰ 'ਚ, ਮੈਨੂੰ ਨਹੀਂ ਪਤਾ ਲੱਗਿਆ। ਫਿਰ ਮੇਰਾ ਮੋਬਾਇਲ ਖੋਹ ਕੇ ਲੈ ਗਏ।
ਤੁਸੀਂ ਕਾਹਦੇ ਸੀ?
ਮੈਂ ਸਾਈਕਲ 'ਤੇ ਸੀ ਜੀ।
ਅੱਛਾ।
ਉਹ ਕਾਹਦੇ ਤੇ ਸੀਗੇ?
ਅਤੇ ਉਹ ਤੋਂ ਬਾਅਦ ਸਿਕਿਉਰਟੀ ਗਾਰਡ ਨੇ ਦਰਵਾਜ਼ਾ ਖੋਲ੍ਹਿਆ ਵੀ ਕੌਣ ਵਾ ਕੌਣ ਆ, ਉਹ ਨਾਲ ਦੀ ਨਾਲ ਭੱਜ ਗਏ।
ਉਹ ਕੋਈ ਉਹ ਕਾਹਦੇ ਤੇ ਸੀਗੇ?
ਉਹ ਮੋਟਰਸਾਈਕਲ 'ਤੇ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਦਸ ਪੰਦਰਾਂ ਦੀ ਜੀ।
ਤੁਹਾਨੂੰ ਕੀ ਕਹਿੰਦੇ ਸੀਗੇ?
ਮੈਨੂੰ ਕਹਿੰਦੇ ਖੜ੍ਹ ਖੜ੍ਹ ਖੜ੍ਹ, ਮੈਂ ਕਿਹਾ ਇੱਕ ਮਿੰਟ ਓਏ ਖੜ੍ਹ, ਤੈਨੂੰ ਮੈਂ ਦੱਸਦਾ ਦੱਸਦਾ।
ਹੂੰ।
ਨਾਲ ਦੀ ਨਾਲ ਸਪਰੇਅ ਕਰਕੇ ਮੈਂ ਗਿਰ ਗਿਆ ਜੀ। ਨਾਲ ਦੀ ਨਾਲ ਰਾਡ ਮਾਰੀ, ਰਾਡ ਮਾਰ ਕੇ ਮੇਰਾ ਮੋਬਾਇਲ ਲੈ ਕੇ ਚਲੇ ਗਏ।
ਹੋਰ ਵੀ ਕੁਛ ਹੋਇਆ ਮੋਬਾਈਲ ਤੋਂ ਇਲਾਵਾ?
ਨਾ, ਮੋਬਾਇਲ ਤੋਂ ਇਲਾਵਾ ਕੁਛ ਨਹੀਂ ਖੋਹਿਆ ਜੀ। ਉਹ ਸਿਕਿਉਰਟੀ ਗਾਰਡ ਆ ਗਏ ਸੀ ਨਾ ਦੋ ਸਰਦਾਰ, ਉਹ ਕਹਿੰਦੇ ਖੜੋ ਖੜੋ, ਉਹ ਬਸ ਨਾਲ ਦੀ ਨਾਲ ਕਹਿੰਦੇ ਬੈਠੋ ਬੈਠੋ। ਰਾਡ ਦੁਬਾਰਾ ਮਾਰਨ ਲੱਗੇ ਸੀ, ਉਹ ਕਹਿੰਦੇ ਮਾਰੀ ਨਾ ਮਾਰੀ ਨਾ ਹੋਰ।
ਅੱਛਾ।
ਸਪਰੇਅ ਕਾਹਦੀ ਸੀਗੀ ਜਿਹੜੀ ਤੁਹਾਨੂੰ?
ਸਪਰੇਅ ਇੱਕਦਮ ਸਰ ਮੇਰੇ ਹੱਥ ਪੈਰ ਜਮੀ ਡੈੱਡ ਹੋ ਗਏ ਸੀਗੇ, ਵੀ ਹੱਥ ਚੱਕਦਾ ਸੀ ਹੱਥ ਥੱਲੇ ਗਿਰਦਾ ਸੀ, ਵੀ ਜਮੀ ਡੈੱਡ ਹੋ ਗਿਆ ਸੀ।
ਨਸ਼ੀਲੀ ਸ- ਸਪਰੇਅ
ਬਹੁਤ ਨਸ਼ੀਲੀ ਸੀਗੀ ਜੀ।
ਤੁਸੀਂ ਹੋਸ਼ 'ਚ ਕਿਵੇਂ ਆਏ ਫਿਰ?
ਹੋਸ਼ 'ਚ ਮੈਂ ਉਹਨਾਂ ਨੂੰ ਕਿਹਾ ਸਿਕਿਉਰਿਟੀ ਗਾਰਡ ਨੂੰ, ਮੈਂ ਕਿਹਾ ਸਰ ਮੈਨੂੰ ਪਾਣੀ ਲਿਆ ਦਿਓ, ਮੈਂ ਠੀਕ ਨਹੀਂ ਹੈਗਾ। ਉਹਨਾਂ ਨੇ ਪਾਣੀ ਪਿਲਾਇਆ, ਫਿਰ ਘਰੇ ਫੋਨ ਕੀਤਾ, ਮੇਰੇ ਭਾਈ ਸਾਹਿਬ ਆ ਗਏ ਫਿਰ।
ਇਹਨੇ ਤੁਹਾਡੇ ਰੋਡ ਸਿਰ ਵਿੱਚ ਮਾਰੀ ਆ, ਜੇ ਦੁਬਾਰਾ ਮਾਰੇ ਸ਼ਾਇਦ ਤੁਹਾਡੀ ਜਾਨ ਵੀ ਜਾ ਸਕਦੀ।
ਫਿਰ ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਪਟਿਆਲੇ ਰੈਫਰ ਕੀਤਾ ਜੀ।
ਨਹੀਂ, ਮੰਗ ਕੀ ਕਰਦੇ ਹੋ?
ਮੰਗ ਸਰ ਉਹਨਾਂ ਨੂੰ ਫੜਨਾ ਚਾਹੀਦਾ ਜੀ ਇਹੋ ਜਿਹਿਆਂ ਨੂੰ। ਦੱਸੋ, ਦੋ ਜਵਾਕ ਤਾਂ ਤੇਰ੍ਹਾਂ ਚੌਦਾਂ ਸਾਲ ਦੇ ਸੀ, ਦੋ ਬੜੇ ਬੜੇ ਸੀ ਚੌਵੀ ਪੱਚੀ ਸਾਲ ਦੇ, ਇੱਕੋ ਮੋਟਰਸਾਈਕਲ 'ਤੇ ਸੀ।
ਚਾਰ ਜਾਣੇ ਬੈਠੇ ਸੀ?
ਚਾਰ ਜਣੇ ਬੈਠੇ ਸੀ ਜੀ।
ਕੁੜੀਏ ਤੋਂ ਕਿਸ ਤਰ੍ਹਾਂ ਲੱਗਦੀ ਸੀ ਕਿ ਲੱਗਿਆ ਪਤਾ?
ਸਰ ਮੈਂ ਬੇਹੋਸ਼ ਹੋ ਗਿਆ, ਮੈਨੂੰ ਤਾਂ ਦੇਖਿਆ ਨਹੀਂ।
ਇੱਕ ਪੇਸ਼ੈਂਟ ਮਨਮਿੰਦਰ ਸਿੰਘ ਹੈ, ਉਹਦੇ ਸਿਰ 'ਤੇ ਸੱਟ ਹੈਗੀ ਹੈ ਤੇ ਇੱਕ ਮਨਸਾ ਰਾਮ ਪੇਸ਼ੈਂਟ ਹੈ, ਉਹਦੇ ਦੋਨੋਂ ਲੱਤਾਂ 'ਤੇ ਸੱਟ ਹੈ।
ਤੇ ਕੀ ਫ੍ਰੈਕਚਰ?
ਅ, ਲੱਗ ਰਿਹਾ, ਬਾਕੀ ਐਕਸਰੇ ਤੋਂ ਬਾਅਦ ਹੀ ਕਨਫਰਮ ਹੋਏਗਾ।
ਕੰਡੀਸ਼ਨ ਕਿਸ ਤਰ੍ਹਾਂ?
ਕੰਡੀਸ਼ਨ ਹਜੇ ਸਟੇਬਲ ਹੈ ਦੋਨਾਂ ਦੀ।
ਵਗੈਰਾ ਵੀ ਕੀਤਾ ਗਿਆ?
ਅ, ਇੱਕ ਮਨਮਿੰਦਰ ਸਿੰਘ ਜਿਹਦੇ ਸਿਰ 'ਤੇ ਸੱਟ ਹੈ, ਉਹਨੂੰ ਰੈਫਰ ਕਰ।
ਮੁੰਡੇ ਨੇ ਸਾਡੇ ਕੋਲ ਛੁੱਟੀ ਕਰੀ ਹੈ ਜੀ। ਉਦੋਂ ਬਾਅਦ ਚਾਰ ਜਾਣੇ ਆਏ ਮੋਟਰਸਾਈਕਲਾਂ ਤੇ ਦੋ ਤੇ, ਉਹਨਾਂ ਨੇ ਆਉਣ ਸਾਰ ਇਹ ਮੁੰਡੇ ਨੂੰ ਫੜ ਕੇ ਮਤਲਬ ਰਾੜਾਂ ਨਾਲ ਹਮਲਾ ਕਰਿਆ, ਦੋਨੇ ਲੱਤਾਂ ਤੇ ਇੱਕ ਬਾਂਹ ਤੋੜਤੀ। ਮੋਬਾਇਲ ਪਿੱਛੇ ਇਹਨਾਂ ਦਾ ਝਗੜਾ ਹੋਇਆ, ਮੋਬਾਇਲ ਦੇ ਨਹੀਂ ਰਿਹਾ ਸੀ, ਉਹ ਜ਼ਬਰਦਸਤੀ ਮੋਬਾਇਲ ਖੋਹਣ ਦੇ ਚੱਕਰ 'ਚ ਮਤਲਬ ਪਿੱਛੇ ਝਾੜੀਆਂ 'ਚ ਸੁੱਟ ਗਏ। ਇਹ ਚੋਰੀਆਂ ਉਰੇ ਬਹੁਤ ਲਗਾਤਾਰ ਹੀ ਹੋ ਰਹੀਆਂ ਨੇ। ਉਰੇ ਪ- ਘੱਟੋ ਘੱਟ ਤੀਹ ਚਾਲੀ ਫੈਕਟਰੀਆਂ ਨੇ, ਬਹੁਤ ਮੁੰਡੇ ਵਰਕਰ ਕੰਮ ਕਰਦੇ ਨੇ, ਹਫ਼ਤੇ 'ਚ ਇੱਕ ਅੱਧੀ ਵਾਰੀ ਚੋਰੀ ਹੁੰਦੀ ਆ। ਹੁਣ ਐਸ ਸਾਹਿਬ ਆਏ ਨੇ, ਉਹਨਾਂ ਦੇ ਧਿਆਨ 'ਚ ਲਿਆਂਦਾ ਸਾਰਾ ਮਸਲਾ, ਬਾਕੀ ਅੱਗੇ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ।
ਇਹ ਇਹ ਦੋ ਘਟਨਾਵਾਂ ਵੱਖ ਵੱਖ ਹੋਈਆਂ ਨੇ?
ਇੱਕ ਦੂਸਰੀ ਘਟਨਾ ਦਾ ਅਸੀਂ ਹਸਪੀਟਲ ਲੈ ਕੇ ਆਏ ਹਾਂ, ਉਸ ਤੋਂ ਉਰੇ ਆ ਕੇ ਪਤਾ ਲੱਗਿਆ ਦੂਸਰੀ ਘਟਨਾ ਅ, ਆਪਣੇ ਪੀਪੀਐਸ ਸਕੂਲ ਲਵੇ ਹੋਈ ਆ, ਉਹਦੇ ਵੀ ਰਾੜ ਮਾਰ ਕੇ ਉਹਨੂੰ ਮਤਲਬ ਥੱਲੇ ਸੁੱਟ ਕੇ, ਮਤਲਬ ਇਕੱਠੀਆਂ ਅੱਜ ਦੋਨੇ ਸਾਢੇ ਨੌ ਤੋਂ ਦਸ ਵਿੱਚ ਦੋਨੇ ਘਟਨਾ ਇਕੱਠੀਆਂ ਹੋਈਆਂ ਨੇ।
ਨਸ਼ੇੜੀ ਬੰਦੇ ਦਾ ਕੰਮ ਹੀ ਲੱਗਦਾ?
ਹਾਂ, ਨਸ਼ੇੜੀ ਨੇ ਜੀ, ਚਾਰ ਜਾਣੇ ਨੇ ਇਹ ਦੱਸਣ ਦੇ ਹਿਸਾਬ ਨਾਲ ਮੁੰਡੇ ਦੇ, ਦੋਨੇ ਮੁੰਡੇ ਨਸ਼ਾ ਬਹੁਤ ਕਰਿਆ ਹੋਇਆ ਸੀ, ਉਹਨੇ ਸਿਰ ਤੇ ਰਾੜਾਂ ਮਾਰੀਆਂ ਇਹਨਾਂ ਦੇ।
ਜੇ ਤੁਸੀਂ ਨਾ ਮੌਕੇ ਤੇ ਲੈ ਕੇ ਆਉਂਦੇ ਤਾਂ ਹੋਰ ਖਰਾਬ ਹੋ ਸਕਦਾ ਸੀ।
ਬਿਲਕੁਲ ਹੋ ਸਕਦਾ ਜੀ। ਅਸੀਂ ਫਟਾਫਟ ਦਾ ਸਾਨੂੰ ਪਤਾ ਲੱਗਿਆ ਨਾ ਬਾਹਰ ਨਿਕਲਿਆ, ਇਹਨੂੰ ਝਾੜੀ ਸੁੱਟਿਆ, ਇਹ ਤਾਂ ਵਿਚਾਰਾ ਆਪਦੇ ਮਤਲਬ ਸਹਾਰੇ ਨਾਲ ਆਇਆ, ਕੂ- ਕੂਹਣੀਆਂ ਦਾ ਸਹਾਰਾ ਲਾ ਕੇ ਬਾਹਰ ਨਿਕਲਿਆ। ਉੱਥੇ ਗੱਡੀਆਂ ਗੁੱਡੀਆਂ ਨੂੰ ਹਾਕਾਂ ਮਾਰੀਆਂ, ਨਹੀਂ ਆਇਆ ਕੋਈ। ਇੱਕ ਬੰਦਾ ਆਇਆ, ਉਹਨੇ ਦੇ- ਦੇਖ ਕੇ ਸਾਨੂੰ ਅੱਗੇ ਫੋਨ ਕਰਿਆ, ਅਸੀਂ ਫਿਰ ਜਦੀ ਨੂੰ ਲੈ ਕੇ ਆਏ।
ਕੀ ਲੱਗਦਾ ਇਸ ਦੇ ਟਾਈਮ ਤੇ ਮਦਦ ਕਰਨੀ ਚਾਹੀਦੀ ਹੈ? ਜੇ ਨਾ ਸ਼ਾਇਦ ਮਦਦ ਕਰਦੇ ਸ਼ਾਇਦ ਬਚ।
ਨਹੀਂ, ਕੋਈ ਗੱਡੀ ਵਾਲਾ ਕੋਈ ਨਹੀਂ ਖੜਿਆ ਕਿਸੇ ਨੇ, ਫਿਰ ਇੱਕ ਜਣਾ ਆਇਆ, ਉਹਨੇ ਰੌਲਾ ਰੂਲਾ ਪਾਇਆ, ਫਿਰ ਅਸੀਂ ਆਏ ਸਾਰੇ ਜਾਣੇ ਪਾਉਣ ਤੋਂ ਬਾਅਦ।
ਇਹ ਇਹਨਾਂ ਦੇ ਸਾਨੂੰ ਇਤਲਾਹ ਮਿਲੀ ਸੀ ਗਿਆਰਾਂ ਕੁ ਵਜੇ ਕਰੀਬ, ਅਸੀਂ ਉੱਥੇ ਮੌਕੇ ਤੇ ਪਹੁੰਚੇ ਸੀ ਜੀ ਤੇ ਵਿਨੋਦ ਫਰਨੀਚਰ ਦੇ ਸਾਹਮਣੇ ਇਹ ਪ੍ਰਵਾਸੀ ਮਜ਼ਦੂਰ ਹੈ ਵਿਚਾਰਾ, ਖਾਣਾ ਲੈ ਕੇ ਵਾਪਸ ਜਾ ਰਿਹਾ ਸੀ ਸਾਈਕਲ ਤੇ। ਤੇ ਕੋਈ ਚਾਰ ਮੋਟਰਸਾਈਕਲ ਤੇ ਆਏ ਨੇ, ਕੋਈ ਨਸ਼ੇੜੀ ਟਾਈਪ ਦੱਸ ਰਿਹਾ ਹੈ, ਦੱਸਣ ਮੁਤਾਬਕ ਹੱਥਾਂ 'ਚ ਰਾੜਾਂ ਸੀ ਉਹਨਾਂ ਦੇ ਤੇ ਉਹ ਇਹਦੇ ਸੱਟਾਂ ਮਾਰ ਕੇ ਉਹਦਾ ਮੋਬਾਈਲ ਖੋਹ ਕੇ ਲੈ ਗਏ।
ਕਿ ਮੋਬਾਈਲ ਫੋਨ ਦੀ ਨੀਅਤ ਨਾਲ ਹੀ ਕੰਮ ਕੀਤਾ ਸਰ?
ਹਾਂਜੀ ਹਾਂਜੀ, ਮੋਬਾਈਲ ਖੋਹਣ ਦੀ ਨੀਤ ਨਾਲ ਕੰਮ ਹੋਇਆ।
ਇੱਕ ਜਿਹੜਾ ਦੂਜਾ ਉਸਦੇ ਕਿੱਥੇ ਸੱਟਾਂ ਲੱਗੀ?
ਉਹਦੇ ਵੀ ਸਿਰ 'ਚ ਉਹਨਾਂ ਨੇ ਰਾਡ ਮਾਰ ਕੇ ਉਹਦਾ ਮੋਬਾਈਲ ਖੋਹਿਆ। ਬਾਕੀ ਇਹਨਾਂ ਦੇ ਸੀਸੀਟੀਵੀ ਕੈਮਰੇ ਸਵੇਰੇ ਚੈੱਕ ਕਰਾਂਗੇ ਜੀ। ਸੀਸੀਟੀਵੀ ਕੈਮਰੇ ਚੈੱਕ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਬਿਆਨ ਲਿਖ ਕੇ ਬਣਦੀ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ।
ਹੁਣ ਜਿਹੜੇ ਕਿੰਨੇ ਕਿੰਨੇ ਕੁ ਇੰਜਰਡ ਹੋਏ ਨੇ, ਕਿੱਥੇ ਕਿੱਥੇ ਸੱਟਾਂ ਨੇ ਇਹਨਾਂ ਦੋਨਾਂ ਦੇ ਅਲੱਗ ਅਲੱਗ?
ਇਹ ਜੀ ਡਾਕਟਰ ਸਾਹਿਬ ਆ ਜੀ ਆਪਣਾ ਰਿਪੋਰਟਾਂ ਬਣਾ ਰਹੇ ਆ। ਬਾਕੀ ਡਾਕਟਰ ਸਾਹਿਬ ਦਾ ਜੋ ਵੀ ਹੋਏਗੀ ਰਿਕਾਰਡ ਲੈ ਕੇ, ਉਹਨਾਂ ਸਟੇਟਮੈਂਟ ਲੈ ਕੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ।
ਅਲੱਗ ਅਲੱਗ ਮਾਮਲੇ।
ਇਹ ਅਲੱਗ-ਅਲੱਗ ਮਾਮਲੇ ਨੇ।
ਕੀ ਲੱਗਦਾ ਵੀ ਇੱਕੋ ਬੰਦੇ ਨੇ ਜਿਹੜਾ ਇਹ ਕਦਮ ਅੰਜਾਮ ਦਿੱਤਾ ਹੈ, ਜਿਵੇਂ ਉਹ ਵੀ ਕਹਿ ਰਹੇ ਵੀ ਚਾਰ ਨੇ, ਚਾਰ?
ਉਹ ਬੰਦੇ ਚਾਰ ਹੀ ਦੱਸ ਰਹੇ ਨੇ, ਪਰ ਉਹ ਇੱਕ ਦੱਸ ਰਹੇ ਨੇ ਦੋ ਬਾਈਕ ਤੇ ਸੀ, ਇੱਕ ਦੱਸ ਰਹੇ ਇੱਕ ਬਾਈਕ ਤੇ ਚਾਰ ਜਣੇ ਸੀ। ਇਹ ਸਵੇਰੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਜੀ ਜਿਵੇਂ ਵੀ ਹੋਇਆ ਉਹਨਾਂ ਖਿਲਾਫ ਕਾਰਵਾਈ ਕੀਤੀ।